300 ਕਿਲੋ ਬਲਾਸਟਿੰਗ ਮਟੀਰੀਅਲ ਸੀਗਾ, ਉਹਦੇ ਵਿੱਚ ਲੋਡਡ ਸੀ। ਕਾਰ ਬਲਾਸਟ ਹੋਈ ਤਾਂ ਇਹ ਬੱਸ ਵੀ ਬਲਾਸਟ ਹੋਈ, ਜਿਹਦੇ ਵਿੱਚ 40 CRPF ਦੇ ਜਵਾਨ ਮਰ ਗਏ ਤੇ 35 ਜ਼ਖਮੀ ਹੋਏ। ਪਾਕਿਸਤਾਨ ਨੇ ਆਪਣੇ ਜੋ ਉਧਰ ਅਫਗਾਨਿਸਤਾਨ ਦੇ ਵਿੱਚ ਹਮਲਾ ਹੋਇਆ ਸੀ, ਉਹਦੇ ਵੀਡੀਓ 2 ਦਿਨ ਪਹਿਲਾਂ ਭੇਜੇ ਸਨ। ਅਸੀਂ ਸਤਰਕ ਸਾਂ। ਕਾਨਵਾਈ ਸੀ, ਅਗਰ ਹਵਾਈ ਜਹਾਜ਼ਾਂ ਰਾਹੀਂ ਭੇਜ ਦਿੰਦੇ ਤਾਂ ਬਚ ਵੀ ਜਾਣਾ ਸੀ। ਕੀਤੀ ਸੀ ਪਲਾਨ ਸਾਰੀ ਜੈਸ਼-ਏ ਮੁਹੰਮਦ ਨੇ। ਜੈਸ਼-ਏ ਮੁਹੰਮਦ ਪਾਕਿਸਤਾਨ ਦੀ ਉਹ ਏਜੰਸੀ ਹੈ ਜੋ ISI ਨੇ ਪਾਲੀ ਸੀ, ਬਣਾਈ ਸੀ, ਵਧਾਈ ਸੀ ਔਰ ਗਾਈਡ ਕੀਤਾ ਸੀ। ਇਹਦਾ ਮਤਲਬ ਪਾਕਿਸਤਾਨ ਸਿੱਧਾ ਇਹਦੇ ਵਿੱਚ ਮੁਲੱਵਿਸ ਸੀ। ਤਾਂ ਇਹਦੇ ਬਦਲੇ ਦੇ ਵਿੱਚ ਬਾਅਦ ਦੇ ਵਿੱਚ ਭਾਰਤ ਨੇ ਪਲਾਨ ਕੀਤਾ ਕਿ ਬਾਲਾਕੋਟ ਦੇ ਉੱਤੇ ਏਅਰ ਸਟ੍ਰਾਈਕ ਕੀਤੀ, ਜਿੱਥੇ ਉਹਨਾਂ ਦਾ ਟ੍ਰੇਨਿੰਗ ਸੈਂਟਰ ਸੀ, ਉਹਦੇ ਉੱਤੇ ਬੰਬ ਸਿੱਟੇ ਚਾਰ, ਜਿਹਦਾ ਨੇਸਤੋ ਨਾਬੂਦ ਕੀਤਾ। CO ਦੇ ਇੱਕ ਵੀ ਜਵਾਨ ਚਲਿਆ ਜਾਵੇ ਤਾਂ ਉਹ ਕੈਂਪ ਜਾ ਕੇ ਰੋਂਦਾ। ਸਭ ਤੋਂ ਦੁੱਖ ਉਥੋਂ।
ਪੁਲਵਾਮਾ ਆਤੰਕੀ ਹਮਲੇ ਦੀ ਅੱਜ 7ਵੀਂ ਬਰਸੀ ਹੈ। ਇਸ ਹਮਲੇ ਦੇ ਵਿੱਚ 40 CRPF ਦੇ ਜਵਾਨ ਸ਼ਹੀਦ ਹੋਏ ਸੀ। ਮੇਰੇ ਨਾਲ ਕਰਨਲ ਡਾਕਟਰ DS Grewal ਨੇ। ਇਸ ਹਮਲੇ ਦੀ ਅਸੀਂ ਪੂਰੀ ਉਸ ਵੇਲੇ ਦੀ ਜਾਣਕਾਰੀ ਲਵਾਂਗੇ ਕਿ ਇਹ ਹਮਲਾ ਜਦੋਂ ਹੋਇਆ ਸੀ ਤੇ 40 ਦੇ ਕਰੀਬ ਜਵਾਨ ਜਿਹੜੇ ਆ ਸ਼ਹੀਦ ਹੋਏ ਸੀ, ਇਸ ਦੇ ਵਿੱਚ ਕਈ ਜ਼ਖਮੀ ਵੀ ਹੋਏ ਸੀ।
35।
ਇਸ ਪੂਰੇ ਹਮਲੇ ਦੇ ਵਿੱਚ, ਜਿਹੜਾ ਆਤੰਕੀ ਹਮਲਾ ਹੋਇਆ ਸੀ, ਤੁਸੀਂ ਥੋੜੀ ਜਾਣਕਾਰੀ ਦਿਵੋ, ਕਿਉਂਕਿ ਅੱਜ ਬਰਸੀ ਹੈ, ਉਹਨਾਂ ਸ਼ਹੀਦਾਂ ਨੂੰ ਵੀ ਯਾਦ ਕੀਤਾ ਜਾ ਰਿਹਾ।
ਇਹ ਇਸ ਦਿਨ 14 ਨੂੰ ਜਦ ਇੱਕ ਵੱਡੀ ਕਾਨਵਾਈ ਜੰਮੂ ਤੋਂ ਚੱਲ ਕੇ ਸ੍ਰੀਨਗਰ ਜਾ ਰਹੀ ਸੀ, ਤਾਂ ਇਹ ਜਦ ਪੁਲਵਾਮਾ ਦੇ ਏਰੀਏ ਦੇ ਵਿੱਚ ਪਹੁੰਚੀ ਤਾਂ ਇੱਕ ਅਮਨੀਸ਼ਨ ਦੀ 300 ਕਿਲੋ ਜੋ ਬਲਾਸਟਿੰਗ ਮਟੀਰੀਅਲ ਸੀਗਾ, ਉਹਦੇ ਵਿੱਚ ਲੋਡਡ ਸੀ, ਉਹ ਇੱਕ ਪਾਸੇ ਤੋਂ ਸਾਈਡ ਟਰੈਕ ਤੋਂ ਆਈ ਤੇ ਜੋ ਜਵਾਨਾਂ ਦੀ ਬੱਸ ਸੀ, ਉਹਦੇ ਵਿੱਚ ਜਿਹੜੀ ਬੱਸ ਹੁੰਦੀ ਹੈ ਇੱਕ ਜਿਹੜੇ ਜਵਾਨਾਂ ਲਈ ਹੁੰਦੀ ਹੈ, ਉਹਦੇ 'ਚ ਤਕਰੀਬਨ 75 ਜਵਾਨ ਸੀਗੇ, 40 ਇੱਕ ਸੀ ਤੇ 35 ਪਿੱਛੇ ਹੋਰ ਸੀ। ਤਾਂ ਉਹਨੇ ਉਹਦੇ ਵਿੱਚ ਆ ਕੇ ਆਪਣੀ ਕਾਰ ਮਾਰੀ। ਕਾਰ ਬਲਾਸਟ ਹੋਈ ਤਾਂ ਇਹ ਬੱਸ ਵੀ ਬਲਾਸਟ ਹੋਈ, ਜਿਹਦੇ ਵਿੱਚ 40 CRPF ਦੇ ਜਵਾਨ ਮਰ ਗਏ ਤੇ 35 ਜ਼ਖਮੀ ਹੋਏ। ਇਹ ਇੱਕ ਬਹੁਤ ਵੱਡੀ ਵਾਰਦਾਤ ਸੀ। ਹਾਲਾਂਕਿ ਸਾਨੂੰ ਉਹਨਾਂ ਨੇ, ਪਾਕਿਸਤਾਨ ਨੇ ਆਪਣੇ ਜੋ ਉਧਰ ਅਫਗਾਨਿਸਤਾਨ ਦੇ ਵਿੱਚ ਹਮਲਾ ਹੋਇਆ ਸੀ, ਉਹਦੇ ਵੀਡੀਓ 2 ਦਿਨ ਪਹਿਲਾਂ ਭੇਜੇ ਸਨ।
ਅਸੀਂ ਸਤਰਕ ਸਾਂ, ਲੇਕਿਨ ਅਗਰ ਅਸੀਂ ਇਸ ਨੂੰ, ਫਲਾਈਟ ਨੂੰ, ਇਸ ਨੂੰ ਜੋ ਕਾਨਵਾਈ ਸੀ, ਅਗਰ ਹਵਾਈ ਜਹਾਜ਼ਾਂ ਰਾਹੀਂ ਭੇਜ ਦਿੰਦੇ ਤਾਂ ਬਚ ਵੀ ਜਾਣਾ ਸੀ। ਪਰ ਜਿਵੇਂ ਕਹਿੰਦੇ ਹੁੰਦੇ ਆ, ਪ੍ਰਮਾਤਮਾ ਦੀ ਜੋ ਮਰਜ਼ੀ ਹੁੰਦੀ ਹੈ, ਤਾਂ ਇਹ ਜੋ 75 ਸੀ, ਹੈਰਾਨੀ ਦੀ ਗੱਲ ਇਹ ਹੈ ਕਿ ਤਕਰੀਬਨ 14 ਸੂਬਿਆਂ ਦੇ ਇਹਦੇ ਵਿੱਚ ਜਵਾਨ ਸੀ ਜੀ, ਚਾਰ ਸਾਡੇ ਵੀ ਸੀਗੇ ਪੰਜਾਬ ਦੇ। ਤੇ ਉਹ ਕੀਤੀ ਸੀ ਪਲਾਨ ਸਾਰੀ ਜੈਸ਼ ਏ ਮੁਹੰਮਦ ਨੇ। ਜੈਸ਼ ਏ ਮੁਹੰਮਦ ਪਾਕਿਸਤਾਨ ਦੀ ਉਹ ਏਜੰਸੀ ਹੈ ਜੋ ISI ਨੇ ਪਾਲੀ ਸੀ, ਬਣਾਈ ਸੀ, ਵਧਾਈ ਸੀ ਔਰ ਗਾਈਡ ਕੀਤਾ ਸੀ। ਇਹਦਾ ਮਤਲਬ ਪਾਕਿਸਤਾਨ ਸਿੱਧਾ ਇਹਦੇ ਵਿੱਚ ਮੁਲੱਵਿਸ ਸੀ। ਤੇ ਉੱਥੋਂ ਹੀ ਇੱਕ ਬੰਦਾ ਜਿਹੜਾ ਇੱਥੋਂ ਉਹਨਾਂ ਨੇ ਜੰਮੂ ਕਸ਼ਮੀਰ ਤੋਂ ਲੈ ਕੇ ਚਲੇ ਗਏ ਸੀ ਤੇ ਉੱਥੋਂ ਨੂੰ ਟ੍ਰੇਨ ਕਰਕੇ ਭੇਜਿਆ ਸੀ ਨਾਲ, ਤੇ ਉਹ ਵੀ ਨਾਲ ਉੱਡਿਆ ਸੀ, ਡਾਰ ਸੀ ਉਹਦਾ ਨਾਂ। ਤੇ ਇਹ ਸਾਰੀਆਂ ਜਿੰਨੀਆਂ ਵੀ ਡੈਥਸ ਹੋਈਆਂ ਨੇ, ਇਹ ਪੰਜਾਬ ਲਈ ਤਾਂ ਝਟਕਾ ਹੈ ਹੀ ਸੀ, ਪੂਰੇ ਭਾਰਤ ਲਈ ਪੂਰਾ ਝਟਕਾ ਸੀ, ਜਿਹਦੇ ਕਰਕੇ ਸਾਰੇ ਹਿੰਦੁਸਤਾਨ ਦੇ ਵਿੱਚ ਹਲਚਲ ਮਚ ਗਈ। ਕਿਉਂ ਜਿੱਥੇ ਜਿੱਥੇ ਕਿੰਨੀਆਂ ਸਟੇਟਾਂ, 14 ਸਟੇਟਾਂ ਦੇ ਵਿੱਚ ਜਿੱਥੇ ਤੇ ਬਾਡੀਜ਼ ਗਈਆਂ, ਸਭ ਤੋਂ ਵੱਧ ਤਾਂ ਯੂਪੀ ਸੀਗੀਆਂ 15 ਦੇ ਕਰੀਬ। ਜਿੱਥੇ ਜਿੱਥੇ ਬਾਡੀਜ਼ ਗਈਆਂ, ਉੱਥੇ ਪੂਰਾ ਤੂਫਾਨ ਮਚ ਗਿਆ ਔਰ ਇੰਨੇ ਮੁਜ਼ਾਹਰੇ ਹੋਏ ਕਿ ਇਹਦਾ ਬਦਲਾ ਲਿਆ ਜਾਵੇ। ਤਾਂ ਇਹਦੇ ਬਦਲੇ ਦੇ ਵਿੱਚ ਬਾਅਦ ਦੇ ਵਿੱਚ ਭਾਰਤ ਨੇ ਪਲਾਨ ਕੀਤਾ ਕਿ ਬਾਲਾਕੋਟ ਦੇ ਉੱਤੇ ਏਅਰ ਸਟ੍ਰਾਈਕ ਕੀਤੀ ਤੇ ਉਹਨਾਂ ਦੇ ਜੋ ਅੱਡੇ ਸੀ, ਜਿੱਥੇ ਉਹਨਾਂ ਦਾ ਟ੍ਰੇਨਿੰਗ ਸੈਂਟਰ ਸੀ, ਉਹਦੇ ਉੱਤੇ ਬੰਬ ਸਿੱਟੇ ਚਾਰ, ਜਿਹਦਾ ਨੇਸਤੋ ਨਾਬੂਦ ਕੀਤਾ। ਲੇਕਿਨ ਪੂਰਾ ਹਾਲੇ ਵੀ ਤਸੱਲੀ ਨਹੀਂ ਸੀ ਹੋਈ, ਤਾਂ ਭਾਰਤ ਦੇ ਜਿੰਨੇ ਵੀ ਐਮਬੈਸੀਜ਼ ਨੂੰ ਸਾਰਿਆਂ ਨੂੰ ਮੈਸੇਜ ਦਿੱਤੇ ਗਏ ਕਿ ਪਾਕਿਸਤਾਨ ਦਾ ਸਾਡੇ ਤੇ ਹਮਲਾ ਹੋਇਆ ਹੈ ਤੇ ਇਹਨਾਂ ਨੂੰ ਬਾਈਕਾਟ ਕਰੋ। ਤੇ ਐਮਬੈਸਡਰ ਜੋ ਇੰਡੀਅਨ ਦਾ ਸੀ, ਉਹ ਵੀ ਬੁਲਾ ਲਿਆ ਗਿਆ ਔਰ ਪਾਕਿਸਤਾਨ ਦਾ ਐਮਬੈਸਡਰ ਨੂੰ ਵਾਪਸ ਭੇਜਿਆ ਗਿਆ। ਤੇ ਉਹ ਨਾਲ ਦੀ ਨਾਲ ਜਿੰਨੇ ਵੀ ਬੰਦੇ ਐਕਚੁਅਲੀ ਜਿੱਥੇ ਜਿੱਥੇ ਬਾਡੀਜ਼ ਹੋਈਆਂ ਸੀ, ਕਲੈਕਟ ਕਰਕੇ ਉਹਨਾਂ ਦਾ ਪੋਸਟਮਾਰਟਮ ਕੀ ਹੋਣਾ ਸੀ, ਬਹੁਤ ਉੱਡ ਗਏ ਸੀ, ਉਹਨਾਂ ਨੂੰ ਭੇਜ ਕੇ ਜੋ ਲੋਕਲ ਪ੍ਰੋਟੈਕਸ਼ਨ ਸੀ ਉਹ ਵਧਾਈ ਗਈ ਔਰ ਅੱਗੇ ਨੂੰ ਹੋਰ ਇਹੋ ਜਿਹੇ ਪ੍ਰੀਕਾਸ਼ਨ ਲਏ ਗਏ, ਖਾਸ ਕਰਕੇ ਬਾਰਡਰ ਦੇ ਉੱਤੇ, ਤਾਂ ਕਿ ਇਹੋ ਜਿਹੀ ਹੱਲਾ ਸ਼ੇਰੀ ਪਾਕਿਸਤਾਨ ਨੂੰ ਨਾ ਮਿਲ ਸਕੇ। ਔਰ ਜਿਸ ਤਰ੍ਹਾਂ ਆਪਾਂ ਦੇਖਦੇ ਹਾਂ, ਬਾਅਦ ਦੇ ਵਿੱਚ ਦੋ ਹਮਲੇ ਹੋਏ, ਇੱਕ ਤਾਂ ਅਸੀਂ ਕੀਤਾ ਪੁਲਵਾਮਾ, ਦੂਜੇ ਬਾਲਾਕੋਟ ਦੇ ਉੱਤੇ, ਤੇ ਫਿਰ ਆਹ ਹੁਣ ਜਿਹੜਾ ਆਪਾਂ ਨੌ ਉਹਨਾਂ ਦੇ ਪਾਕਿਸਤਾਨੀ ਅੱਡਿਆਂ ਤੇ ਕੀਤੇ। ਇਹ ਤੋਂ ਸਾਫ਼ ਕਲੀਅਰ ਸੀ ਕਿ ਪਾਕਿਸਤਾਨ ਆਪਣੀਆਂ ਜਿਹੜੀਆਂ ਗਤੀਵਿਧੀਆਂ ਨੇ ਟੈਰਰਿਸਟ ਦੀਆਂ ਭਾਰਤ ਦੇ ਉੱਤੇ ਕਰ ਰਿਹਾ ਹੈ, ਉਹ ਤੋਂ ਬਾਜ਼ ਨਹੀਂ ਆ ਰਿਹਾ, ਜਦ ਕਿ ਸਾਰੀਆਂ ਸੰਧੀਆਂ, UNO ਨੇ ਵੀ ਇਹਨੂੰ ਜੋ ਹੈ ਡਿਸਕਾਰਡ ਕੀਤਾ ਸੀ। ਕਹਿੰਦੇ ਉਹਨੂੰ ਕਿਹਾ ਸੀ ਪਾਕਿਸਤਾਨ ਨੂੰ ਕਿ ਇਹ ਤੁਸੀਂ ਗਲਤ ਕੰਮ ਕੀਤਾ ਹੈ। ਹੋਰ ਤਾਂ ਹੋਰ ਜਿੰਨੇ
ਗਰੇਵਾਲ ਸਾਹਿਬ, ਸਵਾਲ ਮੇਰਾ ਅਗਲਾ ਇਹ ਹੈ ਕਿ ਤੌਰ ਦੇ ਉੱਤੇ ਖੁਫੀਆ ਏਜੰਸੀਆਂ, ਕੀ ਉਸ ਵੇਲੇ ਪਤਾ ਨਹੀਂ ਲੱਗਿਆ ਕਿ ਇਹ ਐਡਾ ਵੱਡਾ ਹਮਲਾ, ਕਿਉਂਕਿ 40 ਦੇ ਕਰੀਬ CRPF ਦੇ ਜਵਾਨ ਸ਼ਹੀਦ ਹੋਏ, 35 ਦੇ ਕਰੀਬ ਜ਼ਖਮੀ ਹੋਏ, ਖੁਫੀਆ ਏਜੰਸੀਆਂ ਦੇ ਜ਼ਰੀਏ ਇਹ ਅਸੀਂ ਉਸ ਵੇਲੇ ਦਾ ਫੇਲੀਅਰ ਸਮਝੀਏ, ਕੀ ਸਮਝੀਏ ਅਸੀਂ?
ਅਸੀਂ ਫੇਲਿਅਰ ਤੇ ਨਹੀਂ ਕਹਿ ਸਕਦੇ। ਕਈ ਵਾਰ ਇਦਾਂ ਹੁੰਦਾ ਹੈ, ਜਿਵੇਂ ਹੁਣ ਉਹਨਾਂ ਨੇ ਪਾਕਿਸਤਾਨ ਦੇ ਅਫਗਾਨਿਸਤਾਨ 'ਚ ਹਮਲਾ ਕੀਤਾ ਸੀਗਾ, ਬਲਾਸਟ ਕੀਤਾ ਸੀਗਾ, ਉਹਨਾਂ ਨੇ ਵੀਡੀਓ ਵੀ ਇਸ਼ੂ ਕੀਤੀ 2 ਦਿਨ ਪਹਿਲਾਂ ਔਰ ਕਿਹਾ ਵੀ ਸੀਗਾ ਕਿ ਅਸੀਂ ਇਸ ਤਰ੍ਹਾਂ ਬਲਾਸਟ ਕਰਾਂਗੇ ਭਾਰਤ ਦੇ ਵਿੱਚ ਵੀ, ਤੇ ਉਹ ਵਾਰਨਿੰਗ ਤਾਂ ਸੀਗੀ ਔਰ ਇੰਟੈਲੀਜੈਂਸ ਨੂੰ ਇਨਪੁਟ ਵੀ ਸੀਗੇ, ਲੇਕਿਨ ਕਈ ਵਾਰ ਜੋ ਹੈ ਪੂਰਾ ਤੁਸੀਂ
ਪੂਰਾ ਦਾ ਪੂਰਾ area border area Jammu and Kashmir ਦੇ ਵਿੱਚ ਜਦੋਂ ਆਰਮੀ ਦੀ ਉੱਥੇ ਗਸ਼ਤ ਹੁੰਦੀ ਹੈ ਤਾਂ ਹਰ ਇੱਕ ਜਿਹੜਾ ਟੂਰਿਸਟ ਹੁੰਦਾ ਉਸ ਨੂੰ ਵੀ ਚੈਕਿੰਗ ਕਰਕੇ, ਜਾਂਚ ਕਰਕੇ ਤਾਂ ਉਹ ਸ਼੍ਰੀਨਗਰ 'ਚ ਵੜ ਸਕਦਾ। ਕੀ ਲੱਗਦਾ ਕੀ ਹੈ ਕਿ ਉਸ ਵੇਲੇ 2019 14 ਫਰਵਰੀ ਅੱਜ ਦਾ ਦਿਨ, ਕਿਉਂਕਿ 7ਵੀਂ ਬਰਸੀ ਹੈ, ਉਸ ਵੇਲੇ ਜਿਹੋ ਜੀ ਇਹ ਆਤੰਕੀ ਹਮਲਾ ਹੋਇਆ, ਉਸ ਵੇਲੇ ਇਹ ਵੀ ਜਾਂਚ ਕੀਤੀ ਗਈ ਕਿ ਖੁਫੀਆ ਏਜੰਸੀ ਨੂੰ ਕਿਵੇਂ ਨਹੀਂ ਪਤਾ ਲੱਗਿਆ?
ਨਹੀਂ, ਇਹ ਤਾਂ ਤੁਸੀਂ ਜਾਣਦੇ ਹੋ 20 ਸਾਲ ਪਹਿਲਾਂ 1999 ਦੇ ਵਿੱਚ ਕੀ ਹੋਇਆ ਸੀ। ਉਦੋਂ ਵੀ ਸਾਡਾ ਇੰਟੈਲੀਜੈਂਸ ਥੋੜਾ ਜੋ ਹੈ ਘੱਟ ਰਿਹਾ ਸੀਗਾ, ਜਿਹਦੇ ਕਰਕੇ ਉਹ ਚੁੱਪ ਕਰਕੇ ਆ ਕੇ ਸਾਰੇ ਇੰਡੀਆ 'ਚ ਆ ਕੇ ਬੈਠ ਗਏ ਸੀ। ਇੱਥੇ ਵੀ ਇੰਟੈਲੀਜੈਂਸ ਦਾ ਥੋੜਾ ਜੋ ਹੈ, ਸਾਡੇ ਭਾਰਤ ਦੇ ਵਿੱਚ ਇੰਟੈਲੀਜੈਂਸ ਕਿਉਂ ਤਕੜੀ ਨਹੀਂ ਹੈ ਔਰ ਪਾਕਿਸਤਾਨ ਦੀ ਜੋ ਇੰਟਰ ਸਰਵਿਸਿਜ਼ ਇੰਟੈਲੀਜੈਂਸ ਹੈ ਉਹ ਇੰਨੀ ਤੇਜ਼ ਕਿਉਂ ਹੈ, ਜੋ ਹਰ ਚੀਜ਼ ਦੇ ਬਾਰੇ ਚ ਗਿਆਨ ਰੱਖਦੀ ਹੈ, ਜਦ ਕਿ ਸਾਡੇ ਕੋਲ ਆਪਣੇ ਸੈਟੇਲਾਈਟ ਨੇ ਔਰ ਲਗਾਤਾਰ ਫੋਟੋ ਹੈ, ਗਰਾਊਂਡ ਫੀਲਡ ਹੈ। ਸ਼ਾਇਦ ਅਸੀਂ ਜ਼ਮੀਨ ਦੇ ਉੱਤੇ ਜਾ ਕੇ ਉਹਨਾਂ ਦੇ ਬਾਰੇ 'ਚ ਪੂਰਾ ਗਿਆਨ ਨਹੀਂ ਲੈਂਦੇ, ਜਾਂ ਰਾਅ ਨੂੰ ਇਹਦੇ ਲਈ ਜ਼ਿਆਦਾ ਕੰਮ ਕਰਨਾ ਚਾਹੀਦਾ ਸੀ। ਸ਼ਾਇਦ ਹੁਣ ਕੁਝ ਜੋ ਖਾਸ ਕਰਕੇ ਕੁਝ ਕੁ ਸਾਲਾਂ ਤੋਂ ਇਹਦੇ ਉੱਤੇ ਬਹੁਤ ਹੀ ਕੰਮ ਹੋ ਰਿਹਾ ਹੈ ਕਿ ਇੰਟੈਲੀਜੈਂਸ ਨੂੰ ਅਪਗ੍ਰੇਡ ਕੀਤਾ ਜਾਵੇ ਤੇ ਉਹਦੇ ਲਈ ਹਾਇਰ ਲੈਵਲ ਦੇ ਉੱਤੇ, ਮਿਨਿਸਟਰੀ ਲੈਵਲ ਦੇ ਉੱਤੇ ਇੰਟੈਲੀਜੈਂਸ ਦੇ ਵਿੱਚ ਬਹੁਤ ਸੁਧਾਰ ਲਿਆਂਦੇ ਗਏ ਹੋਏ ਨੇ। ਔਰ ਆਸ ਕਰਦੇ ਹਾਂ, ਕਿਉਂਕਿ ਜਿਸ ਤਰ੍ਹਾਂ ਹੁਣ ਸਾਡੇ ਸੈਟੇਲਾਈਟਾਂ ਨੇ ਲਗਾਤਾਰ ਇਸ ਏਰੀਏ ਦੇ ਉੱਤੇ ਘੁੰਮਣਾ ਸ਼ੁਰੂ ਕੀਤਾ ਹੈ ਤੇ ਪੱਕਾ ਇੰਟੈਲੀਜੈਂਸ ਸੈਂਟਰ, ਕਾਫੀ ਏਜੰਸੀਆਂ ਬਣੀਆਂ ਨੇ ਫਿਰ ਜਿਹੜੀਆਂ ਇੰਟੈਲੀਜੈਂਸ ਨੂੰ ਮੋਨੀਟਰ ਕਰਦੀਆਂ ਨੇ ਤੇ ਫਿਰ ਕੋਆਰਡੀਨੇਟਰ ਸੈਂਟਰ ਬਣਿਆ ਹੋਇਆ ਹੈ।
ਇਹ ਜਦੋਂ ਕਾਰ ਨੇ ਪਿੱਛਾ ਕੀਤਾ, ਕਿਉਂਕਿ ਉਸ ਦੇ ਵਿੱਚ ਭਾਰੀ ਮਾਤਰਾ ਚ RDX ਸੀ, ਉਹ ਬੱਸ ਦੇ ਨਾਲ ਟਕਰਾਈ, ਉਹਦੇ ਵਿੱਚ ਕਿੰਨੇ ਅੱਤਵਾਦੀ ਸੀ, ਦਹਿਸ਼ਤਗਰਦ ਸੀ?
ਔਰ ਇੱਕੋ ਹੀ ਸੀ ਕਾਰ ਦੇ ਵਿੱਚ, ਜੋ ਨਾਲ ਉੱਡ ਗਿਆ ਸੀ। ਉਹ ਸਾਈਡ ਦੇ ਉੱਤੋਂ ਨਾ, ਜਿਵੇਂ ਇੱਕ ਪੱਕਾ ਰੂਟ ਹੁੰਦਾ, ਥੱਲਿਓਂ ਕੱਚਾ ਰੂਟ ਆਉਂਦਾ, ਉਹ ਕੱਚੇ ਰੂਟ ਦੀ ਕਿਸੇ ਪਰਵਾਹ ਕੀਤੀ ਨਹੀਂ ਹੋਣੀ ਤੇ ਉਹ ਆਪਣਾ ਕੱਚੇ ਰੂਟ ਦੇ ਉੱਤੇ ਕਾਰ ਲੈ ਕੇ ਆ ਗਿਆ ਤੇ ਸਿੱਧਾ ਆ ਕੇ ਉਹਨੇ ਟੱਕਰ ਮਾਰੀ।
ਕਿੰਨਾ ਕਿਲੋ RDX ਸੀ ਉਹਦੇ?
300 ਕਿਲੋ।
300 ਕਿਲੋ।
300 ਕਿਲੋ, ਜੋ ਬਹੁਤ ਜ਼ਿਆਦਾ।
ਕੀ ਲੱਗਦਾ ਪਾਕਿਸਤਾਨ ਦੇ ਬਾਰਡਰ ਏਰੀਆ ਇੱਧਰ ਹਿੰਦੁਸਤਾਨ ਦੇ ਵਿੱਚ ਆਇਆ?
ਇਹਨਾਂ ਨੇ ਪੂਰੀ ਇਹਦੀ ਜੋ ਹੈ ਸ਼ਨਾਖਤ ਕਰਨ ਦੀ ਕੋਸ਼ਿਸ਼ ਕੀਤੀ ਸੀ, ਲੇਕਿਨ ਪੂਰੇ ਜੋ ਹੈ ਉਹ ਨਤੀਜੇ ਤੇ ਨਹੀਂ ਪਹੁੰਚੀ ਸੀ ਕਿ ਜਿਹੜਾ NIA, national investigating agency ਹੈ, ਉਹਨਾਂ ਨੇ ਡਿਕਲੇਅਰ ਤੌਰ ਤੇ ਨਹੀਂ ਕਿਹਾ, ਕਿ ਉਹ ਕਹਿੰਦੇ ਸੀ ਕਿ ਬਾਰਡਰ ਦੇ ਥਰੂ ਸ਼ਾਇਦ ਨਹੀਂ ਆਏ ਹੈ, ਇਹਨਾਂ ਨੇ ਕਿਤੇ ਨਾ ਕਿਤੇ ਮੈਨੇਜ ਕੀਤੇ ਨੇ। ਪਰ ਪਤਾ ਤਾਂ ਇਹੀ ਲੱਗਿਆ ਹੈ ਕਿ ਇਹ ਕੀਤਾ ਸੀ ਮੈਨੇਜ ISI ਨੇ, ਉਹ ISI ਨੇ ਮੈਨੇਜ ਕਰਕੇ ਜਿਹੜਾ ਹੈ ਜੈਸ਼ ਏ ਮੁਹੰਮਦ ਨੂੰ ਦਿੱਤਾ ਸੀ ਔਰ ਜੈਸ਼ ਏ ਮੁਹੰਮਦ ਦਾ ਲਗਾਤਾਰ ਜੋ ਹੈ ਪ੍ਰਭਾਵ ਵੱਧਦਾ ਜਾ ਰਿਹਾ ਸੀ। ਖਾਸ ਕਰਕੇ ਉਹਦੇ ਜੋ ਇਹਨਾਂ ਦਾ ਹੈੱਡ ਸੀ, ਉਹਦੇ ਬੇਟਾ, ਉਹਦਾ ਭਰਾ, ਇਹ ਸਾਰੇ ਐਕਟਿਵ ਸੀ ਉਸ ਵੇਲੇ ਤੇ ਜਿਨ੍ਹਾਂ ਨੂੰ ਬਾਅਦ ਦੇ ਵਿੱਚ 14 ਨੂੰ ਨੋਮੀਨੇਟ ਵੀ ਕੀਤਾ ਗਿਆ, ਜਿਨ੍ਹਾਂ ਨੇ ਇਹ ਜੋ ਹੈ ਬਲਾਸਟ ਦੇ ਵਿੱਚ ਜ਼ਿੰਮੇਦਾਰ ਸੀ।
ਚਲੋ
ਉਹਨਾਂ ਦੇ ਵਿੱਚੋਂ 7 ਮਾਰ ਦਿੱਤੇ ਗਏ, 7 ਮਾਰੇ ਗਏ ਔਰ ਬਾਕੀ ਦੇ ਪਾਕਿਸਤਾਨ ਨੂੰ ਕਿਹਾ ਸੀ ਫੜਿਓ, ਉਹਨਾਂ 'ਚ ਉਹਨਾਂ ਨੇ ਵੀ ਫੜੇ ਨੇ। ਤੇ ਓਵਰਆਲ ਸਾਰੀ ਵਰਲਡ ਦੇ ਵਿੱਚ ਪਾਕਿਸਤਾਨ ਦੀ ਥੂ ਥੂ ਹੋਈ ਇਹਦੇ ਕਰਕੇ ਕਿ ਤੁਸੀਂ ਟੈਰਰਿਜ਼ਮ ਜੋ ਹੈ ਬਹੁਤ ਜ਼ਿਆਦਾ ਬੜ੍ਹਾਵਾ ਦੇ ਰਹੇ, ਇਹਨੂੰ ਬੰਦ ਕਰੋ।
ਚਲੋ, ਕਿਵੇਂ ਕਿਵੇਂ ਯਾਦ ਕਰਦੇ ਹੋ 40 ਸ਼ਹੀਦਾਂ ਨੂੰ? ਅੱਜ ਬਰਸੀ ਹੈ, ਐਜ਼ ਏ ਕਰਨਲ DS Grewal, ਕਿਉਂਕਿ ਹਰ ਵਾਰ ਬਰਸੀ ਅਸੀਂ ਮਨਾਉਂਦੇ ਹਾਂ।
ਦੇਖੋ, ਗੱਲ ਸੁਣੋ, ਇੱਕ ਸੀਓ ਦੇ ਇੱਕ ਵੀ ਜਵਾਨ ਚਲਿਆ ਜਾਵੇ ਤਾਂ ਉਹ ਕੈਂਪ ਜਾ ਕੇ ਰੋਂਦਾ। ਸਭ ਤੋਂ ਦੁੱਖ ਉਥੋਂ ਜੋ
ਚਲੋ, ਇਹ ਤੁਹਾਡੀ ਅੱਖਾਂ 'ਚ ਹੰਝੂ ਆਏ, ਕਿਉਂਕਿ ਇਹ ਹਰ ਇੱਕ ਜਿੰਨੇ ਵੀ ਆਰਮੀ ਦੇ ਜਵਾਨ ਹੈ, ਅੱਜ ਉਹਨਾਂ ਨੂੰ ਯਾਦ ਕਰਦੇ ਹੋਣਗੇ। ਉਹਨਾਂ ਦੇ ਜਿਹੜੇ ਪਰਿਵਾਰ ਹੈ, ਕਾਫੀ ਵੱਡੀ ਗਿਣਤੀ ਦੇ ਵਿੱਚ ਉਹਨਾਂ CRPF ਜਵਾਨਾਂ ਦੀ ਜਿਹੜੀ ਆਤੰਕੀ ਹਮਲੇ ਦੇ ਵਿੱਚ ਮੌਤ ਹੋਈ, ਉਹ ਸ਼ਹੀਦ ਹੋਏ। ਔਰ ਅਸੀਂ DS Grewal ਜਿਹੜੇ ਕਰਨਲ, ਕਿਉਂਕਿ ਕਾਫੀ ਲੰਬਾ ਇਹਨਾਂ ਨੇ ਆਰਮੀ ਦੇ ਵਿੱਚ ਸਮਾਂ ਬਿਤਾਇਆ ਔਰ ਇਹ ਅਸੀਂ ਹਰ ਇੱਕ ਆਰਮੀ ਨੂੰ ਲੈ ਕੇ ਕੋਈ ਨਾ ਕੋਈ ਇੰਟਰਵਿਊ ਇਹਨਾਂ ਨਾਲ ਕਰਦੇ ਰਹਿੰਦੇ ਹਾਂ। ਕਿਵੇਂ ਯਾਦ ਕਰਦੇ ਹੋ, ਕੀ ਮੈਸੇਜ ਦੇਵੋਗੇ?
ਦੇਖੋ, ਜਿਹੜੇ ਜਿਹੜੇ ਪਰਿਵਾਰ ਦੇ ਵਿੱਚ ਬੋਡੀ ਗਈ ਹੈ, ਉੱਥੇ ਸਾਰੇ ਇਲਾਕੇ ਦੀ ਤਰਥੱਲੀ ਮੱਚੀ ਸੀ ਔਰ ਜਲੂਸ ਜਲੂਸ ਨਿਕਲੇ ਸੀ ਪਾਕਿਸਤਾਨ ਦੇ ਅਗੇਂਸਟ, ਨਾਅਰੇ ਲੱਗੇ ਸੀ ਕਿ ਜਲਦੀ ਤੋਂ ਜਲਦੀ ਇਹਦਾ ਬਦਲਾ ਲਿਆ ਜਾਵੇ। ਇਸੇ ਕਰਕੇ ਹੀ ਫਿਰ ਇੰਡੀਆ ਨੇ ਪਲਾਨ ਬਣਾਈ ਕਿ ਜਿਹੜੇ ਟੈਰਰਿਸਟ ਦਾ ਅੱਡਾ ਸੀ, ਉਹਨਾਂ ਨੂੰ ਸਬਕ ਦਿਖਾਇਆ ਜਾਵੇ ਤੇ ਬਾਲਾਕੋਟ ਦੇ ਉੱਤੇ ਚਾਰ ਜਹਾਜ਼ਾਂ ਨੇ ਖਾਸ ਕਰਕੇ ਜਾ ਕੇ ਚਾਰ ਬੰਬ ਸਿੱਟੇ ਸੀ, ਜਿਹਦੇ ਨਾਲ ਜਿਹੜਾ ਬਾਲਾਕੋਟ ਦਾ ਟ੍ਰੇਨਿੰਗ ਸੈਂਟਰ ਸੀ, ਉਹਨੂੰ ਉੱਕਾ ਹੀ ਤਬਾਹ ਕੀਤਾ।
ਸਭ ਤੋਂ ਜ਼ਿਆਦਾ ਇਹ ਜਿਹੜੇ CRPF ਦੇ ਜਵਾਨ ਉੱਤਰ ਪ੍ਰਦੇਸ਼ ਤੋਂ?
15 ਉਹਨਾਂ ਤੋਂ ਸੀ, ਚਾਰ ਸਾਡੇ ਸੀ, ਪੰਜ ਹਰਿਆਣੇ ਦੇ ਸੀ, ਨਾਰਥ ਤੋਂ ਸੀ ਜ਼ਿਆਦਾ। ਟੋਟਲ ਜਿਹੜੇ 40 ਸੀਗੇ, ਉਹਨਾਂ ਚੋਂ ਤਕਰੀਬਨ 25 ਦੇ ਕਰੀਬ ਸੀ ਆਪਣੇ ਨਾਰਥ ਸਟੇਟ ਸੀ, ਪੰਜਾਬ, ਹਰਿਆਣਾ, ਹਿਮਾਚਲ, ਉੱਤਰਾਖੰਡ, ਯੂਪੀ, ਇਹਨਾਂ ਚੋਂ ਸਭ ਤੋਂ ਜ਼ਿਆਦਾ ਸੀ। ਪਰ ਲੇਕਿਨ ਬਾਕੀ ਦੇ ਥੱਲੇ ਸਾਊਥ ਤੱਕ ਹਰ ਸਟੇਟ ਦੇ ਵਿੱਚੋਂ, ਝਾਰਖੰਡ ਚੋਂ ਵੀ ਗਏ, ਤਾਮਿਲਨਾਡੂ ਚੋਂ ਵੀ ਗਏ, ਦੂਜੀਆਂ ਸਟੇਟਾਂ ਚੋਂ ਇੱਕ ਇੱਕ ਦੋ ਦੋ ਸਾਰਿਆਂ ਦੇ ਸੀਗੇ। ਸੋ ਸਾਰੀਆਂ ਸਟੇਟਾਂ 'ਚ, ਇੰਡੀਆ ਦੀਆਂ ਸਟੇਟਾਂ ਦੇ ਵਿੱਚ ਹਲਚਲ ਮੱਚੀ।
ਚਲੋ, ਅਸੀਂ ਸਲਾਮ ਕਰਦੇ ਹਾਂ ਉਹਨਾਂ ਸ਼ਹੀਦਾਂ ਨੂੰ, ਕਿਉਂਕਿ ਜਿਹੜੇ ਦੇਸ਼ ਦੀ ਰੱਖਿਆ ਦੇ ਲਈ ਉਹਨਾਂ ਬਾਰਡਰ, ਉਹਨਾਂ ਸਰਹੱਦਾਂ ਦੇ ਉੱਤੇ ਅੱਜ ਵੀ ਤੈਨਾਤ ਲਗਾਤਾਰ ਦਿਨ ਰਾਤ ਡਿਊਟੀ ਦਿੰਦੇ ਨੇ। ਪਰ ਜਿਸ ਤਰ੍ਹਾਂ ਦੇ ਨਾਲ ਇਹ ਆਤੰਕੀ ਹਮਲਾ ਹੋਇਆ 14 ਫਰਵਰੀ 2019 ਨੂੰ, ਅੱਜ 7ਵੀਂ ਬਰਸੀ ਹੈ ਉਹਨਾਂ ਸ਼ਹੀਦਾਂ ਨੂੰ। ਕਰਨਲ DS Grewal ਵੀ ਯਾਦ ਕਰਕੇ ਅੱਖਾਂ 'ਚ ਉਹਨਾਂ ਦੇ ਹੰਝੂ ਆ ਗਏ। ਹਰ ਇੱਕ ਉਹ ਪਰਿਵਾਰ ਅੱਜ ਯਾਦ ਕਰ ਰਿਹਾ ਹੋਵੇਗਾ ਆਪਣੇ ਉਹਨਾਂ ਸ਼ਹੀਦ ਜਵਾਨਾਂ ਨੂੰ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC news, Ludhiana.